ਲੋ ਜੀ ਫਰੈਂਡ, ਦੋ ਸੌ ਅਠਵੰਜਾ ਪੋਸਟਾਂ ਕਲਰਕ ਦੀਆਂ, ਇੱਕ ਪੋਸਟ ਸਟੋਰ ਕੀਪਰ ਦੀ ਅਤੇ ਬਾਹਠ ਪੋਸਟਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ। ਆਨਲਾਈਨ ਅਪਲਾਈ ਹੋਣਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਕੈਂਡੀਡੇਟ ਦੇ ਕਮੈਂਟ ਆ ਰਹੇ ਨੇ, ਸਰ ਵੀ ਅਪਲਾਈ ਹੋਣਾ ਹੋ ਨਹੀਂ ਰਿਹਾ, ਅਪਲਾਈ ਹੋ ਨਹੀਂ ਰਿਹਾ। ਕੋਈ ਗੱਲ ਨਹੀਂ, ਅਪਲਾਈ ਹੋਣਾ ਸ਼ੁਰੂ ਹੋ ਜਾਏਗਾ। ਲਿੰਕ ਹੈ ਜਿਹੜਾ ਹਜੇ ਉਹ ਹੁਣੀ ਬਣਿਆਗਾ ਤੇ ਜਦੋਂ ਵੀ ਲਿੰਕ ਹੈ ਜਿਹੜਾ ਐਕਟੀਵੇਟ ਹੁੰਦਾ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਇਸ ਲਈ ਪਲੀਜ਼ ਵੀਡੀਓ ਨੂੰ ਸਾਰੇ ਕੈਂਡੀਡੇਟ ਤੱਕ ਸ਼ੇਅਰ ਕਰ ਦਿਓ, ਜਿੰਨਾ ਕੈਂਡੀਡੇਟ ਦੀਆਂ ਕੁਐਰੀਜ਼ ਆ ਰਹੀਆਂ ਨੇ ਵੀ ਸਰ ਅਜੇ ਅਪਲਾਈ ਵਾਲਾ ਲਿੰਕ ਸ਼ੁਰੂ ਹੋਇਆ ਜਾਂ ਨਹੀਂ। ਲਿੰਕ ਕ੍ਰੀਏਟ ਹੋ ਚੁੱਕਿਆ, ਸ਼ੁਰੂ ਵੀ ਜਲਦੀ ਹੀ ਹੋ ਜਾਏਗਾ ਤੇ ਤੁਸੀਂ ਅਪਲਾਈ ਕਰ ਪਾਓਗੇ। ਲਾਸਟ ਡੇਟ ਹੈ ਜਿਹੜੀ ਜੀ ਦਸ ਚਾਰ ਦੋ ਹਜ਼ਾਰ ਚੌਵੀ ਫੀਸ ਭਰਨ ਦੀ ਹੈ ਤੇ ਅਪਲਾਈ ਕਰਨ ਦੀ ਪੰਜ ਚਾਰ ਦੋ ਹਜ਼ਾਰ ਚੌਵੀ ਹੈ। ਠੀਕ ਹੈ ਜੀ, ਸੇਮ ਹੀ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀ ਪੰਜ ਚਾਰ ਦੋ ਹਜ਼ਾਰ ਚੌਵੀ ਹੈ ਤੇ ਫੀਸ ਭਰਨ ਦੀ ਦਸ ਚਾਰ ਦੋ ਹਜ਼ਾਰ ਚੌਵੀ ਹੈ। ਇਸ ਲਈ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਸਾਰੇ ਕੈਂਡੀਡੇਟ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਤੱਕ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ। ਜਲਦ ਹੀ ਅਪਲਾਈ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਵੀ ਅਪਲਾਈ ਹੁੰਦਾ, ਸਭ ਤੋਂ ਪਹਿਲਾਂ ਸੂਚਨਾ ਇਸੇ ਚੈਨਲ ਤੋਂ ਮਿਲੂਗੀ। ਇਸ ਲਈ ਵਾਰ-ਵਾਰ ਕਹਿੰਦੇ ਰਹਿੰਦੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ, ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨਾਂ ਨੂੰ ਤੁਸੀਂ ਫੋਲੋ ਜ਼ਰੂਰ ਕਰ ਲੈਣਾ ਜੀ। ਟੈਕਨੀਕਲ ਵੀਡੀਓ ਲਈ Info About All Tech channel ਹੈ ਆਪਣਾ, ਉਸ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਟੇਸਟ ਐਂਡ ਟਰੈਵਲ ਇੱਕ ਨਵਾਂ ਚੈਨਲ ਬਣਿਆ ਜੀ, ਉਸ ਤੇ ਵੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਸਪੋਰਟ ਜ਼ਰੂਰ ਕਰਿਓ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਅਪਲਾਈ ਜਲਦ ਹੀ ਹੋਣਾ ਸ਼ੁਰੂ ਹੋਏਗਾ, ਇਸ ਉਮੀਦ ਦੇ ਨਾਲ ਦੁਬਾਰਾ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.